Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪਿਛਲੇ ਤਿੰਨ ਮਹੀਨਿਆਂ ਤੋਂ ਨਾਲੀ ਟੁੱਟੀ ਹੋਣ ਕਾਰਨ ਮੁਹੱਲਾ ਧਰਮਪੁਰਾ ਵਾਸੀ ਪਰੇਸ਼ਾਨ। ਮਹੱਲੇ ਦੇ ਐਮਸੀ ਅਤੇ ਨਗਰ ਕੌਂਸਲ ਦੇ ਪ੍ਰਧਾਨ ਨੂੰ ਇਸ ਦੀ ਜਾਣਕਾਰੀ ਦੇਣ ਦੇ ਬਾਵਜੂਦ ਵੀ ਨਹੀਂ ਹੋ ਰਿਹਾ ਕੋਈ ਹੱਲ। ਇਸ ਦੀ ਜਾਣਕਾਰੀ ਦਿੰਦੇ ਹੋਏ ਮਹੱਲਾ ਧਰਮਪੁਰਾ ਦੇ ਵਾਸੀ ਸੰਤੋਖ ਸਿੰਘ ਔਲਖ, ਅਮਰਜੀਤ ਕੌਰ, ਅਵਤਾਰ ਸਿੰਘ, ਮੰਗਲ ਦਾਸ ਭਾਟੀਆ, ਸੂਰਜ ਪ੍ਰਿਥੀਪਾਲ ਸਿੰਘ ਬੁੱਟਰ, ਕਸ਼ਮੀਰ ਸਿੰਘ, ਦਲਬੀਰ ਕੌਰ, ਰਕੇਸ਼ ਸ਼ਰਮਾ ਨੇ ਦੱਸਿਆ ਕਿ ਕਰੀਬ ਤਿੰਨ ਮਹੀਨੇ ਹੋ ਗਏ ਹਨ, ਇਸ ਨਾਲੀ ਦੇ ਉੱਤੇ ਬਣੀ ਪੁਲੀ ਟੁੱਟੀ ਹੋਈ ਹੈ, ਜਿਸ ਨਾਲ ਨਾਲੀ ਦਾ ਪਾਣੀ ਗਲੀਆਂ ਦੇ ਵਿੱਚ ਖਲੋ ਰਿਹਾ ਹੈ। ਗਰਮੀ ਦਾ ਮੌਸਮ ਸ਼ੁਰੂ ਹੋ ਗਿਆ ਹੈ ਅਤੇ ਇਸ ਖੜੇ ਪਾਣੀ ਦੇ ਵਿੱਚ ਮੱਛਰ ਇਕੱਠਾ ਹੋਣ ਕਾਰਨ ਇਹ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਇਹ ਰਸਤਾ ਗੁਰਦੁਆਰਾ ਸਾਹਿਬ ਅਤੇ ਨਜ਼ਦੀਕ ਪੈਂਦੇ ਸਕੂਲਾਂ ਨੂੰ ਜਾਂਦਾ ਹੈ, ਜਿਸ ਨਾਲ ਕਈ ਵਾਰ ਇੱਥੇ ਬੱਚੇ ਡਿੱਗਣ ਕਾਰਨ ਜ਼ਖਮੀ ਹੋ ਗਏ ਹਨ। ਸਾਡੇ ਵੱਲੋਂ ਕਈ ਵਾਰ ਨਗਰ ਕੌਂਸਲ ਨੂੰ ਇਸ ਬਾਰੇ ਕੰਪਲੇਂਟਾਂ ਦਿੱਤੀਆਂ ਗਈਆਂ ਹਨ, ਪਰ ਅਜੇ ਤੱਕ ਇਸ ਦਾ ਕੋਈ ਵੀ ਹੱਲ ਨਹੀਂ ਕੀਤਾ ਗਿਆ। ਉਹਨਾਂ ਕਿਹਾ ਕਿ ਜੇਕਰ ਜਲਦ ਹੀ ਇਸ ਸਮੱਸਿਆ ਦਾ ਹੱਲ ਨਾ ਕੀਤਾ ਗਿਆ ਤਾਂ ਸਾਨੂੰ ਨਗਰ ਕੌਂਸਲ ਦਫ਼ਤਰ ਦੇ ਬਾਹਰ ਧਰਨਾ ਲਾਉਣ ਲਈ ਮਜਬੂਰ ਹੋਣਾ ਪਵੇਗਾ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਸੰਤੋਖ ਸਿੰਘ ਔਲਖ, ਮਹੱਲਾ ਧਰਮਪੁਰਾ ਕਾਦੀ।
ਹਾਂਜੀ, ਕੀ ਸਮੱਸਿਆ ਆ ਰਹੀ ਕੀ ਸਮ- ਸਮੱਸਿਆ ਆ ਰਹੀ ਹੈ?
ਐ ਸਮੱਸਿਆ ਇਹ ਆ, ਧਰਮਪੁਰੇ ਮਹੱਲੇ ਤੇ ਜਿਹੜੀਆਂ ਗਲੀਆਂ ਨਾ- ਖਾਸ ਕਰਕੇ ਨਾਲੀਆਂ, ਉਹਨਾਂ ਦਾ ਬਹੁਤ ਮੰਦਾ ਹਾਲ ਆ। ਅਸੀਂ ਕਮੇਟੀ ਘਰ ਦੋ ਚਾਰ ਵਾਰ ਜਾ ਵੀ ਆਏ ਆ, ਕਿਉਂਕਿ ਇਹ ਮੇਨ ਰਸਤਾ ਵਾ ਖਾਸ ਕਰਕੇ ਬੱਚਿਆਂ ਵਾਸਤੇ, ਕਿਉਂਕਿ ਆਮ ਸਕੂਟਰ, ਮੋਟਰਸਾਈਕਲ ਜਾਂ ਆਪਣਾ ਸੁਜ਼ੂਕੀ ਤੇ ਸਕੂਲ ਦੀਆਂ ਗੱਡੀਆਂ ਨਹੀਂ ਚੱਲਦੀਆਂ, ਤੇ ਗ- ਗਲੀ ਦੇ ਵਿੱਚ ਬੜਾ ਵੱਡਾ ਟੋਆ ਪਿਆ।
ਸਕੂਲ ਦੀਆਂ ਗੱਡੀਆਂ।
ਕਿੰਨੇ ਫੁੱਟ, ਕਿੰਨਾ ਕੁ ਡੂੰਘਾ?
ਅ ਦੋ ਫੁੱਟ, ਦੋ ਫੁੱਟ ਕਰ ਦੋ, ਹਾਂ ਚਲੋ ਅ, ਦੋ ਤਿੰਨ ਫੁੱਟ ਤੇ ਦੋ ਤਿੰਨ ਫੁੱਟ ਡੂੰਘਾ ਤੇ ਛੇ ਸੌ ਛੇ ਫੁੱਟ ਅ, ਲੰਬਾਈ ਹੈ, ਕਿਉਂਕਿ ਮਹਿਕਮੇ ਨੇ ਕੋਈ ਧਿਆਨ ਨਹੀਂ ਦਿੱਤਾ।
ਦੋ ਫੁੱਟ ਡੂੰਘਾ ਤੇ ਪੰਜ ਫੁੱਟ ਛੇ ਅੱਠ ਫੁੱਟ ਲੰਬਾ।
ਇੱਥੇ ਬਹੁਤ ਸਾਰਿਆਂ ਨੂੰ ਸੱਟਾਂ ਲੱਗੀਆਂ ਵਾ, ਕਿਉਂਕਿ ਜਿਹੜਾ ਬੰਦਾ ਦੂਰੋਂ ਆਉਂਦਾ ਉਹ ਇਹਦੇ ਵੱਲ ਨਹੀਂ ਵੇਖਦਾ, ਉਹਦਾ ਧਿਆਨ ਸਿੱਧਾ ਹੁੰਦਾ ਜਾਣ ਵਾਸਤੇ, ਸੱਜੇ ਖੱਬੇ ਵੇਖਣ ਦਾ, ਪਰ ਬਦਕਿਸਮਤੀ ਜਿਹੜੇ ਵੇਖਦੇ ਉਹ ਵਿੱਚ ਡਿੱਗਦੇ ਆ ਔਰ ਕਈਆਂ ਤੇ ਸੱਟਾਂ ਵੀ ਲੱਗੀਆਂ। ਤੇ ਸਾਡੀ ਬੇਨਤੀ ਆ, ਬਾਰ-ਬਾਰ ਖਾਣ ਨਾਲ ਇੱਥੇ ਹੋਰ ਵੱਡਾ ਹਾਦਸਾ ਵੀ ਹੋ ਸਕਦਾ ਵਾ। ਇਸ ਕਰਕੇ ਕਮੇਟੀ ਵਾਲਿਆਂ ਨੂੰ ਅਜੇ ਬੇਨਤੀ ਆ, ਕਿਰਪਾ ਕਰਕੇ ਧਰਮਪੁਰੇ ਮੁਹੱਲੇ ਦਾ ਆਣ ਕੇ ਮੌਕੇ ਤੇ ਵੇਖ ਕੇ ਗਏ ਤੁਸੀਂ ਹਾਲ। ਇੱਥੇ ਆਪਣੇ ਪ੍ਰਧਾਨ ਜੀ ਆਏ ਵੀ ਸੀ, ਉਹ ਵੇਖ ਕੇ ਵੀ ਗਏ ਆ, ਪਰ ਬਦਕਿਸਮਤੀ ਵੇਖਣ ਦੇ ਬਾਵਜੂਦ ਅਜੇ ਤੱਕ ਉਹ ਪੁਲੀ ਮੁਰੰਮਤ ਨਹੀਂ ਹੋਈ। ਸੋ ਸਾਡੀ ਬੇਨਤੀ ਆ।
ਪ੍ਰਧਾਨ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਅਧਿਕਾਰੀ ਆਏ?
ਸਾਰੇ ਉਹ ਕੀ ਰੱਜੂ ਸਾਰੇ ਆਏ ਸੀ, ਹਾਂਜੀ,
ਪੱਤੂ ਵੀ ਆਇਆ ਸੀ, ਵੇਖ ਕੇ ਗਿਆ।
ਮੋਦਵਰ ਬੰਦੇ ਆ।
ਅੱਛਾ, ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਤੇ ਇਹੀ ਆ ਵੀ ਇਹ ਬਣਨੀ ਚਾਹੀਦੀ ਆ ਵੀ ਇੱਥੇ ਕਿਸੇ ਦਾ ਨੁਕਸਾਨ ਨਾ ਹੋਵੇ, ਕਿਉਂਕਿ ਹਮਦਰਦੀ ਸਾਨੂੰ ਆਉਣੀ ਇੱਥੇ, ਇਹ ਸਾਡੇ ਤੇ ਗੱਲ ਆਉਣੀ ਸਾਰੀ।
ਸਾਡੀਆਂ ਨਾਲੀਆਂ ਸਵਾਰ।
ਸਾਡੀ ਬੇਨਤੀ ਆ ਵੀ ਅੱਗੋਂ ਤੋਂ ਕੋਈ ਛੋਟਾ ਬੱਚਾ ਦੂਜਾ ਕੋਈ ਲਟਕੀ ਆ, ਉਹ ਡਿੱਗ ਕੇ ਕਿਤੇ ਕੋਈ ਲੱਤ ਬਾਂਹ ਨਾ ਤੁੜਾ ਲੇ ਤਾਂ ਗਾੜੇ ਵਾਂਝੇ ਹੋ ਜਾਣਗੇ।
ਅੱਗੋਂ ਗਰਮੀ ਆ ਰਹੀ ਹੈ, ਪਾਣੀ ਵੀ ਇਕੱਠਾ ਹੋ ਰਿਹਾ, ਮੱਛਰ ਵੀ ਆ ਰਿਹਾ।
ਪਾਣੀ ਇਕੱਠਾ ਹੋ ਰਿਹਾ, ਮੱਛਰ ਪੈਦਾ ਹੋ ਰਿਹਾ ਵਾ ਧੜਾ ਧੜ। ਇਸ ਕਰਕੇ ਸਾਡੀ ਬੇਨਤੀ ਦੁਬਾਰਾ ਵੀ ਇਹ ਖੱਜਲ ਖੁਆਰੀ ਬੰਦ ਕੀਤੀ ਜਾਵੇ ਤੇ ਇਹਨੂੰ ਛੇਤੀ ਤੋਂ ਛੇਤੀ ਪੁਲੀ ਨੂੰ ਬਣਾਇਆ ਜਾਵੇ।
Thank ਨਾ
ਨਿਵਾਸੀ ਹਾਂ ਜੀ, ਇਸ ਮਹੱਲੇ ਦੇ ਵਿੱਚ ਰਹਿੰਦਿਆਂ ਬਹੁਤ ਚਿਰ ਹੋ ਗਿਆ ਤੇ ਤਿੰਨ ਚਾਰ ਮਹੀਨੇ ਤੋਂ ਇਹ ਨਾਲੀ ਟੁੱਟੀ ਹੋਈ ਹੈ। ਕਈ ਵਾਰੀ ਅਸੀਂ ਕੰਪਲੇਂਟ ਕੀਤੀ ਹੈ, ਆ ਜਾਂਦੇ ਆ, ਵੇਖ ਕੇ ਤੁਰ ਜਾਂਦੇ ਆ, ਇਹਦਾ ਪਰ ਹੱਲ ਕੋਈ ਨਹੀਂ ਹੋਇਆ। ਇੱਥੇ ਸ੍ਰੀ ਗੁਰਦੁਆਰਾ ਸਾਹਿਬ ਨੂੰ ਰਸਤਾ ਵੀ ਜਾਂਦਾ ਹੈ, ਸ਼੍ਰੀ ਕ੍ਰਿਸ਼ਨ ਮੰਦਰ ਵੀ ਜਾਂਦਾ ਹੈ। ਇੱਧਰ ਹੀ ਕਈ ਬੱਚਿਆਂ ਦੇ ਸਕੂਲ ਹਨ ਜਿਨ੍ਹਾਂ ਦੀਆਂ ਗੱਡੀਆਂ ਇੱਥੇ ਆ ਕੇ ਫਸ ਜਾਂਦੀਆਂ ਹਨ। ਇੱਕ ਗੱਡੀ ਤੇ ਇੱਥੇ ਉਲਟ ਚੱਲੀ ਸੀ, ਉਹਨੂੰ ਬਾਹਰ ਮਹਾਂ ਫੜ ਕੇ ਸਿੱਧਾ ਕੀਤਾ। ਜੇ ਉਹ ਗੱਡੀ ਉਲਟ ਜਾਂਦੀ ਤੇ ਹੋ ਸਕਦਾ ਸੀ ਕਈ ਨੁਕਸਾਨ ਵੀ ਹੋ ਜਾਂਦੇ, ਪਰ ਅਸੀਂ ਨਹੀਂ ਚਾਹੁੰਦੇ ਕਿ ਕੋਈ ਹਿਊਮਨ ਨੁਕਸਾਨ ਹੋਵੇ। ਹਾਂਜੀ, ਇਹ ਸਮਾਜ ਸੇਵਾ ਵਾਸਤੇ ਇਹਨਾਂ ਨੂੰ ਧਿਆਨ ਕਰਦਿਆਂ ਹੋਇਆਂ, ਸਭ ਦੀ ਜ਼ਿੰਦਗੀ ਦਾ ਖਿਆਲ ਕਰਦਿਆਂ ਹੋਇਆਂ ਇਸ ਪੁਲੀ ਨੂੰ ਜਲਦੀ ਤੋਂ ਜਲਦੀ ਬਣਾਇਆ ਜਾਵੇ। ਇੱਥੇ ਇਸੇ ਮਹੱਲੇ ਦੁਕਾਨਾਂ ਵੀ ਨੇ, ਮੋਟਰਸਾਈਕਲ ਲੰਘਦੇ ਨੇ, ਸਕੂਟਰ ਲੰਘਦੇ ਨੇ, ਕਾਰਾਂ ਵੀ ਲੰਘਦੀਆਂ ਨੇ, ਪਰ ਹੱਲ ਕੋਈ ਨਹੀਂ ਹੁੰਦਾ। ਉਹ ਵੇਖ ਕੇ ਵਿਚਾਰੇ ਤੇ ਇਹ ਕਦੀ ਪਿੱਛਾਂ ਨੂੰ, ਕਦੀ ਉੱਧਰ ਨੂੰ ਜਾਂਦੇ ਆ, ਕਦੀ ਉੱਧਰ ਨੂੰ ਜਾਂਦੇ ਆ, ਕੋਈ ਗੱਲਬਾਤ ਦੀ।
ਜੇ ਕਮੇਟੀ ਵਾਲੇ ਨਾ ਕਰਨਗੇ, ਕੀ ਹਿੰਮਤ ਕਰੋਗੇ?
ਜੇ ਜੇਕਰ ਸਾਡੀ ਹੁਣ ਵੀ ਨਾ ਸੁਣੀ ਗਈ, ਅਸੀਂ ਦੋ ਚਾਰ ਵਾਰੀ ਅੱਗੇ ਕਿਹਾ ਪਰ ਸਾਡੀ ਨਹੀਂ ਸੁਣੀ ਗਈ ਅੱਜ ਤੱਕ, ਪਰ ਜੇਕਰ ਹੁਣ ਵੀ ਨਾ ਸੁਣੀ ਤੇ ਇਸ ਤੋਂ ਬਾਅਦ ਅਗਲਾ ਸਟੈਪ ਧਰਨਾ ਹੋਏਗਾ ਕਮੇਟੀ ਘਰ ਦੇ ਬਿਲਕੁਲ ਸਾਹਮਣੇ।
ਧਰਨਾ ਕਮੇਟੀ ਘਰ ਗਾੜੀ, ਕਮੇਟੀ ਘਰ
ਅਸੀਂ ਚਾਹੁੰਦੇ ਹਾਂ ਕਿ ਇਸ ਕੰਮ 'ਚ ਅਸੀਂ ਨਾ ਪਈਏ, ਮਹੱਲੇਦਾਰ ਹਾਂ, ਸ਼ਹਿਰ ਵਾਸੀ ਹਾਂ, ਤੇ ਅਸੀਂ ਕਿਸੇ ਦੇ ਖਿਲਾਫ ਨਹੀਂ, ਤੇ ਕੰਮ ਤੇ ਅਸੀਂ ਇਹ ਕਰਨਾ ਚਾਹੁੰਦੇ ਹਾਂ ਕਿ ਭਲਾਈ ਦਾ ਕੰਮ ਹੈ, ਸਮਾਜ ਸੇਵਾ, ਇਹ ਕਰੋ, ਜ਼ਰੂਰ ਕਰੋ।
ਰੋਡ ਤੇ ਕੰਮ ਕੀਤੀ
ਜੇ ਤੁਸੀਂ ਕਰ ਸਕਦੇ ਹੋ ਤਾਂ ਕਰੋ, ਨਹੀਂ ਕਰ ਸਕਦੇ ਤੇ ਨਾ ਕਰ ਦਿਓ। ਮਹੱਲੇ ਵਾਲੇ ਆਪਣੇ ਕੋਲੋਂ ਪੈਸੇ ਪਾ ਕੇ ਕਰ ਦੇਣਗੇ, ਪਰ ਇਹ ਸ਼ਰਤ ਸਾਡੀ ਹੈ, ਕੱਲ੍ਹ ਨੂੰ ਤੁਹਾਡੇ ਵੱਲੋਂ ਕੋਈ ਆ ਕੇ ਉਂਗਲੀ ਕਰੇ ਕਿਉਂ ਕੀਤਾ, ਤੇ ਫਿਰ ਮਹੱਲੇ ਵਾਲੇ ਤੁਹਾਡੇ ਬਿਲਕੁਲ ਖਿਲਾਫ ਜੇ।